ਇਸ ਤਰ੍ਹਾਂ ਦੀ ਜਿਹੜੀ ਅਪਰਚੂਨਿਟੀ ਹੈ, ਸਾਡੇ ਇੱਥੇ ਕੋਟਕਪੂਰੇ ਦੇ ਵਿੱਚ ਅਸੀਂ ਇੱਕ ਇਸ ਨੂੰ ਹੱਬ ਬਣਾਉਣਾ ਚਾਹੁੰਦੇ ਹਾਂ।
ਮੈਂ ਡਾਕਟਰ ਮਨਜੀਤ ਸਿੰਘ ਢਿੱਲੋਂ, ਚੇਅਰਮੈਨ, ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜ ਕੋਟਕਪੂਰਾ। ਅੱਜ ਅਸੀਂ ਆਪਣੇ ਕਾਲਜ ਦੇ ਵਿੱਚ ਇੱਕ ਨਵਾਂ ਕੋਚਿੰਗ ਕਲਾਸਿਸ ਦਾ ਇੱਕ ਸੈਂਟਰ ਲੈ ਕੇ ਆਏ ਹਾਂ, ਜਿਸ ਦਾ ਨਾਮ ਵਿਜ਼ਡਮ ਕੋਟਾ ਕਲਾਸਿਸ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਤਕਰੀਬਨ ਪੈਂਤੀ ਸਾਲ ਤੋਂ ਬਾਬਾ ਫਰੀਦ ਕਾਲਜ ਆਫ ਨਰਸਿੰਗ ਕੋਟਕਪੂਰਾ ਚਲਾ ਰਹੇ ਹਾਂ।
ਮੇਰੀ ਸਾਰੀ ਬੱਚਿਆਂ ਨੂੰ ਗੁਜ਼ਾਰਿਸ਼ ਹੈ ਕਿ ਵੱਡਾ ਸੋਚੋ, ਵੱਡੀ ਉਡਾਨ ਲਓ। ਅਸਮਾਨ ਬੇਟਾ ਖਾਲੀ ਹੈ, ਤੁਹਾਡੇ 'ਚ ਬਸ ਹਿੰਮਤ ਹੋਣੀ ਚਾਹੀਦੀ ਹੈ ਵੀ ਕਿੰਨਾ ਉੱਡ ਸਕਦੇ ਹੋ। ਮੈਂ ਕਈ ਵਾਰ ਬੱਚਿਆਂ ਨੂੰ ਪੁੱਛਦਾ ਕਿ ਵੀ ਕੀ ਕਰਨਾ ਹੈ। ਇੱਕ ਬੱਚੀ ਕਹਿੰਦੀ ਜੀ ਮੈਂ ਏਐਸਆਈ ਦਾ ਟੈਸਟ ਦੇਣਾ।
ਜੇਕਰ ਹੁਣ ਤੁਹਾਡੇ ਬੇਟੇ ਜਾਂ ਬੇਟੀ ਨੇ ਪਲੱਸ ਟੂ ਪਾਸ ਕਰ ਲਈ ਹੈ ਅਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਡਾਕਟਰ ਬਣੇ, ਫੈਸ਼ਨ ਡਿਜ਼ਾਈਨਰ ਬਣੇ, ਇੰਜੀਨੀਅਰ ਬਣੇ, ਡਿਫੈਂਸ ਅਫਸਰ ਬਣੇ, ਐਮ ਬੀ ਏ ਪਾਸ ਕਰੇ, ਚਾਰਟਰਡ ਅਕਾਊਂਟੈਂਟ ਬਣੇ, ਜੱਜ ਜਾਂ ਵਕੀਲ ਬਣੇ, ਕੋਈ ਵੱਡਾ ਪੁਲਿਸ ਅਫਸਰ ਜਾਂ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀ ਜਿਵੇਂ ਡਿਪਟੀ ਕਮਿਸ਼ਨਰ ਬਣੇ ਜਾਂ ਕਿਸੇ ਵੀ ਫੀਲਡ ਵਿੱਚ ਆਪਣਾ ਭਵਿੱਖ ਉਜਵਲ ਕਰਨਾ ਚਾਹਵੇ, ਤਾਂ ਹੁਣ ਤੁਹਾਨੂੰ ਕਿਸੇ ਵੱਡੇ ਸ਼ਹਿਰ ਜਾਂ ਦੂਜੇ ਸੂਬਿਆਂ ਵਿੱਚ ਜਾਣ ਦੀ ਲੋੜ ਨਹੀਂ। ਹੁਣ ਕੋਟਕਪੂਰਾ ਵਿੱਚ ਢਿਲਵਾਂ ਰੋਡ ਉੱਪਰ ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜਸ ਦੇ ਚੇਅਰਮੈਨ ਡਾ ਮਨਜੀਤ ਸਿੰਘ ਢਿੱਲੋਂ ਨੇ ਤੁਹਾਡੇ ਸੁਪਨਿਆਂ ਨੂੰ ਪੂਰਾ ਕਰਨ ਦਾ ਬੀੜਾ ਚੁੱਕਿਆ ਹੈ।
ਮੈਂ doctor Pritam Singh Chhokar, managing director, Baba Farid Gurukul group of colleges, Bathinda road, Kotkapura. ਅੱਜ ਇੱਥੇ P B zero four channel ਦੇ ਵਰਿਸ਼ਟ ਰਿਪੋਰਟਰ ਸ਼ਾਮ ਲਾਲ ਚਾਵਲਾ ਜੀ ਪਹੁੰਚੇ ਹੈ। ਮੈਂ ਸਭ ਤੋਂ ਪਹਿਲਾਂ ਆਪਣੀ ਸੰਸਥਾ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਦਾ ਸਾਡਾ ਜਿਹੜਾ ਇੱਥੇ ਮੇਨ ਵਿਸ਼ਾ ਹੈ, ਜਿਹੜੀ ਵਿਜ਼ਡਮ ਕੋਟਾ ਕਲਾਸਿਸ ਇੱਥੇ ਸ਼ੁਰੂ ਕੀਤੀ ਗਈ ਹੈ ਤੇ ਕੋਚਿੰਗ ਕਲਾਸਿਸ, ਉਹਦੇ ਬਾਰੇ ਜਿਹੜਾ ਇੱਥੇ ਅੱਜ ਪਹਿਲਾ ਸਕਾਲਰਸ਼ਿਪ ਟੈਸਟ ਹੋ ਰਿਹਾ, ਮਾਤਾ ਗੁਜਰੀ ਸਕਾਲਰਸ਼ਿਪ ਟੈਸਟ, ਕਿਉਂਕਿ ਅੱਜ ਕੱਲ੍ਹ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਜਾਂ ਮਾਤਾ ਗੁਜਰੀ, ਉਹਨਾਂ ਦੀ ਜਿਹੜੀ ਸ਼ਹੀਦੀ ਹੈ ਉਹ ਇਹਨਾਂ ਦਿਨਾਂ 'ਚ ਜਿਹੜੀ ਹੋਈ ਸੀਗੀ ਤੇ ਗੁਰੂ ਗੋਬਿੰਦ ਸਿੰਘ ਨੇ ਬੜਾ ਸਟਰਗਲ ਕੀਤਾ ਸੀਗਾ ਇਹਨਾਂ ਦਿਨਾਂ ਦੇ ਵਿੱਚ, ਤੇ ਉਸ ਨੂੰ ਲੈ ਕੇ ਮਾਤਾ ਗੁਜਰੀ ਟੈਸਟ ਦਾ ਨਾਮ ਜਿਹੜਾ ਉਹ ਰੱਖਿਆ ਗਿਆ ਕਾਲਜ ਵੱਲੋਂ। ਤੇ ਇਹਦੇ ਵਿੱਚ ਉਹ ਬੱਚੇ ਅੱਜ ਦੋ ਸੌ ਦੇ ਕਰੀਬ ਬੱਚੇ ਜਿਹੜੇ ਉਹ ਇੱਥੇ ਟੈਸਟ ਜਿਹੜਾ ਉਹਨੂੰ ਅਪੀਅਰ ਕਰ ਰਹੇ ਆ। ਇਹ ਉਹ ਬੱਚੇ ਨੇ ਜੋ ਇਹ ਕੋਚਿੰਗ ਕਲਾਸਿਸ ਸ਼ੁਰੂ ਕੀਤੀ ਗਈਆਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਿਵੇਂ ਨੀਟ ਜਿਹਦੇ ਕਰਕੇ ਡਾਕਟਰ ਬਣਨਗੇ, ਐਨ I F T ਜਿਹਦੇ ਕਰਕੇ ਫੈਸ਼ਨ ਡਿਜ਼ਾਈਨਰ ਲਾਈਨ ਵਿੱਚ ਜਾ ਸਕਦੇ ਆ, ਐਨ ਡੀ ਏ ਜਿਹਦੇ ਵਿੱਚ defence officer, I P M A T, M B A ਜਾਂ ਆਈ ਏ ਐਮ ਜਿਹੜੇ ਬੱਚੇ ਕਰਨਾ ਚਾਹੁੰਦੇ ਆ, ਐਨ I D ਤੋਂ ਡਿਜ਼ਾਈਨਿੰਗ ਜੌਬਸ ਜਿਹੜੀਆਂ ਹੁੰਦੀਆਂ ਨੇ, ਸੀ ਏ ਜਿਹੜੇ ਚਾਰਟਰਡ ਅਕਾਊਂਟੈਂਟ ਜਿਹੜੇ ਹੁੰਦੇ ਆ, ਨਾਟਾ ਆਰਕੀਟੈਕਟ ਜਿਹੜੇ ਹੁੰਦੇ ਨੇ, ਯੂ ਪੀ ਐਸ ਸੀ ਜਿਹਦੇ ਵਿੱਚ ਆਈ ਏ ਐਸ ਤੇ ਆਈ ਪੀ ਐਸ ਲਾਈਨ ਵਿੱਚ ਜਿਹੜੇ ਕੈਂਡੀਡੇਟ ਜਾਂਦੇ ਆ, ਕਲੈਟ ਜਿਹਦੇ ਵਿੱਚ ਜੱਜ ਜਾਂ ਫਿਰ ਜੋ ਸਰਕਾਰੀ ਐਡਵੋਕੇਟ ਜਿਹੜੇ ਬੱਚੇ ਬਣਦੇ ਨੇ, ਜੇ ਈ ਈ ਜਿਹਦੇ ਵਿੱਚ ਇੰਜੀਨੀਅਰ ਜਾਂ ਫਿਰ ਆਈ I T ਹੱਬ ਦੇ ਵਿੱਚ ਜਾਣਾ ਚਾਹੁੰਦੇ ਨੇ। ਤੇ ਇਹ ਸਾਰੇ ਜਿਹੜੇ ਇਹਨਾਂ ਤੇ ਜਾਣ ਵਾਸਤੇ ਜਿਹੜੀ ਕੋਚਿੰਗ ਦੀ ਲੋੜ ਹੁੰਦੀ ਹੈ ਇਹਨਾਂ ਦੇ ਐਂਟਰੈਂਸ ਟੈਸਟ ਵਾਸਤੇ। ਤੇ ਜਿਵੇਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਸਾਡੇ ਇਸ ਇਲਾਕੇ ਦਾ ਜਿਹੜਾ ਟੈਲੈਂਟ ਹੈ ਉਹ ਤਾਂ ਰੁਲ ਜਾਂਦਾ ਸੀ ਬਹੁਤ ਸਾਰਾ, ਜਿਹੜੇ ਤੋਂ ਲੋਕ ਅਫੋਰਡ ਕਰਦੇ ਸੀ ਆਪਣੇ ਬੱਚਿਆਂ ਨੂੰ ਚੰਡੀਗੜ੍ਹ ਭੇਜ ਦਿੰਦੇ ਸੀ, ਦਿੱਲੀ ਭੇਜ ਦਿੰਦੇ ਸੀ, ਕੋਟਾ ਭੇਜ ਦਿੰਦੇ ਸੀ, ਜਿਹੜੇ ਪੈਸਾ ਖਰਚ ਕਰ ਸਕਦੇ ਆ। ਪਰ ਜ਼ਰੂਰੀ ਤਾਂ ਨਹੀਂ ਕਿ ਅਮੀਰ ਬੱਚਿਆਂ ਦੇ ਜਿਹੜੇ ਪੇਰੈਂਟ ਨਾ ਅਮੀਰ ਪੇਰੈਂਟ ਦੇ ਜਿਹੜੇ ਬੱਚੇ ਆ ਉਹ ਸਕੋਲਰ ਹੋਣ, ਤੇ ਦੂਸਰੇ ਜਿਹੜੇ ਗਰੀਬ ਹੈ ਉਹ ਵੀ ਤਾਂ ਸਕੋਲਰ ਹੁੰਦੇ ਆ, ਉਹ ਵੀ ਤਾਂ ਇੰਟੈਲੀਜੈਂਟ ਹੁੰਦੇ ਆ। ਸੋ ਉਹ ਜਿਹੜਾ ਟੈਲੈਂਟ ਹੈ ਉਹ ਰੁਲ ਜਾਂਦਾ ਸੀ ਪਲੱਸ ਟੂ ਕਰਨ ਤੋਂ ਬਾਅਦ, ਪਲੱਸ ਜਾਂ ਫਿਰ ਬੀ ਏ ਕਰ ਕਰਨ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਰੁਲ ਜਾਂਦੇ ਸੀ, ਕਿਉਂਕਿ ਇੰਨੇ ਪੈਸੇ ਉਹਨਾਂ ਕੋਲ ਹੁੰਦੇ ਨਹੀਂ ਸੀ, ਨਾ ਉਹ ਕੋਟਾ ਜਾ ਸਕਦੇ ਸੀ, ਨਾ ਦਿੱਲੀ ਜਾ ਸਕਦੇ ਸੀ, ਨਾ ਹੀ ਉਹ ਚੰਡੀਗੜ੍ਹ ਜਾ ਸਕਦੇ।
ਡਾ ਮਨਜੀਤ ਸਿੰਘ ਢਿੱਲੋਂ, ਚੇਅਰਮੈਨ, ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜ ਕੋਟਕਪੂਰਾ। ਅੱਜ ਅਸੀਂ ਆਪਣੇ ਕਾਲਜ ਦੇ ਵਿੱਚ ਇੱਕ ਨਵਾਂ ਕੋਚਿੰਗ ਕਲਾਸਿਸ ਦਾ ਇੱਕ ਸੈਂਟਰ ਲੈ ਕੇ ਆਏ ਹਾਂ, ਜਿਸ ਦਾ ਨਾਮ ਵਿਜ਼ਡਮ ਕੋਟਾ ਕਲਾਸਿਸ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਤਕਰੀਬਨ ਪੈਂਤੀ ਸਾਲ ਤੋਂ ਬਾਬਾ ਫਰੀਦ ਕਾਲਜ ਆਫ ਨਰਸਿੰਗ ਕੋਟਕਪੂਰਾ ਚਲਾ ਰਹੇ ਹਾਂ, ਜੋ ਕਿ ਇਲਾਕੇ ਦੀ ਇੱਕ ਮਹਾਨ ਸੰਸਥਾ ਵਜੋਂ ਉਸ ਦਾ ਨਾਮ ਬਣ ਚੁੱਕਾ ਹੈ। ਪਿਛਲੇ ਸਮੇਂ 'ਚ ਗੁਰੂਕੁਲ ਕਾਲਜ ਕੋਟਕਪੂਰਾ ਜੋ ਕਿਸੇ ਕਾਰਨ ਕਰਕੇ ਬੰਦ ਹੋ ਗਿਆ ਸੀ, ਅਸੀਂ ਉਸ ਕਾਲਜ ਨੂੰ ਦੁਬਾਰਾ ਲੈ ਕੇ ਬੈਂਕ ਤੋਂ ਆਕਸ਼ਨ ਦੇ ਰਾਹੀਂ ਅਸੀਂ ਇੱਥੇ ਬਹੁਤ ਸਾਰੇ ਕੋਰਸ ਸ਼ੁਰੂ ਕੀਤੇ ਆ। ਪਰ ਸਾਨੂੰ ਲੱਗਾ ਕਿ ਸਾਡਾ ਪੰਜਾਬ ਜਿਹੜਾ ਵਿਦੇਸ਼ਾਂ ਵੱਲ ਨੂੰ ਭੱਜ ਰਿਹਾ ਸੀ, ਜਿੱਥੇ ਅਸੀਂ ਪੰਜਾਬ ਦਾ ਨੌਜਵਾਨ ਪੀੜ੍ਹੀ ਇੱਕ ਬਹੁਤ ਹੀ ਅੱਛੇ ਇੰਟੈਲੀਜੈਂਟ, ਇੱਕ ਅੱਛੇ ਹੁਨਰ ਵਾਲੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਿਆ, ਉੱਥੇ ਨਾਲ ਅਸੀਂ ਪੰਜਾਬ ਦਾ ਬਹੁਤ ਸਾਰਾ ਪੈਸਾ, ਨੀਅਰ ਅਬਾਊਟ ਜਿਹੜਾ ਕਹਿ ਸਕਦੇ ਇੱਕ ਲੱਖ ਹਜ਼ਾਰ ਕਰੋੜ ਪੰਜਾਬ ਦਾ ਪੈਸਾ ਜਿਹੜਾ ਵਿਦੇਸ਼ਾਂ ਵੱਲ ਮੂਵ ਹੋ ਰਿਹਾ ਸੀ, ਜਿਹੜਾ ਇੱਕ ਚਿੰਤਾ ਦਾ ਵਿਸ਼ਾ ਸੀ। ਅਸੀਂ ਆਪਣੇ ਬੱਚੇ ਵੀ ਗਵਾ ਰਹੇ ਸੀ, ਅਸੀਂ ਆਪਣਾ ਪੈਸਾ ਵੀ ਗਵਾ ਰਹੇ ਸੀ ਔਰ ਇਕਨੋਮਿਕਲੀ ਤੌਰ 'ਤੇ ਪੰਜਾਬ ਪਿੱਛੇ ਜਾ ਰਿਹਾ ਸੀਗਾ। ਪਿਛਲੇ ਸਾਲ ਤੋਂ ਤਕਰੀਬਨ ਇਸ 'ਤੇ ਕੁਛ ਰੋਕ ਲੱਗੀ ਔਰ ਅਸੀਂ ਮਹਿਸੂਸ ਕੀਤਾ ਕਿ ਸਾਡੇ ਪੰਜਾਬ ਦੇ ਬਹੁਤ ਸਾਰੇ ਅਫਸਰ ਇੰਡੀਆ ਦੇ ਵਿੱਚ, ਸਾਡੇ ਹਿੰਦੁਸਤਾਨ ਸਾਡਾ ਇੱਕ ਦੇਸ਼ ਹੈ, ਉਹਦੇ ਵਿੱਚ ਬਹੁਤ ਸਾਰੇ ਸਟੇਟਾਂ ਸਾਡੇ ਪੰਜਾਬ ਦੇ ਅਫਸਰ ਜਾਂਦੇ ਸੀ, ਚਾਹੇ ਉਹ ਡਿਫੈਂਸ ਦੇ ਅਫਸਰ ਸੀਗੇ, ਚਾਹੇ ਉਹ ਡਾਕਟਰ ਸੀ, ਚਾਹੇ ਉਹ ਇੰਜੀਨੀਅਰ ਸੀ, ਚਾਹੇ ਉਹ ਜੱਜ ਸੀਗੇ, ਔਰ ਪਰ ਸਾਡੇ ਬੱਚੇ ਵਿਦੇਸ਼ਾਂ ਵੱਲ ਜਾਣ ਲੱਗ ਪਏ। ਸੋ ਅਸੀਂ ਫਿਰ ਸੋਚਿਆ ਕਿ ਇਸ ਦਾ ਕੁਛ ਅਜਿਹਾ ਹੱਲ ਕੱਢਿਆ ਜਾਵੇ ਕਿ ਬੱਚਿਆਂ ਨੂੰ ਅਸੀਂ ਕਿਉਂ ਨਾ ਕੋਚਿੰਗ ਦੇ ਕੇ ਵੱਧ ਤੋਂ ਵੱਧ ਸਾਡੇ ਜਿਹੜੇ ਅਫਸਰ ਪੰਜਾਬ ਦੇ ਬਣਨ, ਜੱਜ ਬਣਨ, ਆਈ ਏ ਐਸ ਅਫਸਰ ਬਣਨ, ਪੀ ਸੀ ਐਸ ਅਫਸਰ ਬਣਨ, ਜਾਂ ਅੱਜ ਕੱਲ੍ਹ ਬਹੁਤ ਸਾਰੇ ਸੀ ਏ, ਹੋਰ ਬਹੁਤ ਸਾਰੇ ਅਜਿਹੇ ਕੋਚਿੰਗ ਲੈ ਕੇ ਬੱਚੇ ਅਜਿਹੇ ਕੰਪੀਟੀਸ਼ਨਾਂ ਵਿੱਚ ਭਾਗ ਲੈ ਸਕਦੇ ਆ। ਸੋ ਅਸੀਂ ਵਿਜ਼ਡਮ ਕੋਟਾ ਕਲਾਸ ਦੇ ਨਾਂ 'ਤੇ ਅਸੀਂ ਇੱਥੇ ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜ ਵਿੱਚ ਜਿਹੜੀ ਇਹ ਦਸ ਤਰ੍ਹਾਂ ਦੇ ਜਿਨ੍ਹਾਂ ਦੀ ਕੋਚਿੰਗ ਹੋਣੀ ਆ, ਟੈਸਟ ਇੱਕੋ ਛੱਤ ਦੇ ਹੇਠ ਰੱਖੇ ਆ। ਇਸ ਤੋਂ ਪਹਿਲਾਂ ਸਾਡੇ ਬੱਚਿਆਂ ਨੂੰ ਚੰਡੀਗੜ੍ਹ, ਕੋਟਾ ਰਾਜਸਥਾਨ ਜਾਂ ਦਿੱਲੀ ਜਾਣਾ ਪੈਂਦਾ ਸੀਗਾ, ਜਿੱਥੇ ਅਸੀਂ ਆਪਣੇ ਬੱਚੇ ਦੇ ਬੱਚਿਆਂ ਨੂੰ ਬਹੁਤ ਦੂਰ ਭੇਜਦੇ ਸੀ। ਨਾਲ ਨਾਲ ਸਾਡਾ ਜਿਹੜਾ ਹੈ ਕਿ ਪੈਸਾ ਵੀ ਬਹੁਤ ਵੇਸਟ ਹੁੰਦਾ ਸੀ, ਦੋ ਦੋ ਲੱਖ ਰੁਪਈਆ ਇੱਕ ਬੱਚੇ ਦੀ ਕੋਚਿੰਗ ਲਈ ਜਾਂਦੀ ਸੀ। ਸੋ ਅਸੀਂ ਬਹੁਤ ਘੱਟ ਫੀਸਾਂ 'ਤੇ, ਤਕਰੀਬਨ ਪੈਂਹਠ ਸੱਤਰ ਹਜ਼ਾਰ ਫੀਸ 'ਤੇ ਅਸੀਂ ਬੱਚਿਆਂ ਨੂੰ ਇੱਥੇ ਕੋਚਿੰਗ ਦੇਵਾਂਗੇ। ਔਰ ਨਾਲ ਨਾਲ ਜਿਹੜਾ ਵੱਡਾ ਲੋਸ ਸੀਗਾ, ਉਹ ਬੱਚੇ ਜਿਹੜੇ ਇੱਥੋਂ ਜਾਂਦੇ ਸੀ ਹੋਰਾਂ ਚੰਡੀਗੜ੍ਹ ਜਾਂ ਦਿੱਲੀ ਜਾਂ ਹੋਰ, ਉਹ ਨਾਲ ਨਾਲ plus one plus two dummy ਐਡਮਿਸ਼ਨਾਂ ਲੈਂਦੇ ਸੀ, ਜਿਸ ਕਰਕੇ ਇੱਕ I S board ਜਾਂ C B S E board ਦਾ ਪੜ੍ਹਿਆ ਲਿਖਿਆ ਬੱਚਾ, ਇੱਕ ਵਧੀਆ ਸਕੂਲ 'ਚ ਹੀ ਬੱਚੇ ਦੀ ਸਕੂਲਿੰਗ ਸੀ ਔਰ ਉਹ ਬੱਚੇ ਦੀ ਪੜ੍ਹਾਈ ਵੀ ਇੱਕ ਤਰ੍ਹਾਂ, ਜਿਹੜੇ ਬੱਚੇ ਟੈਸਟ ਕਲੀਅਰ ਕਰ ਜਾਂਦੇ ਸੀ ਉਹ ਤਾਂ ਠੀਕ ਸੀ, ਪਰ ਜਿਹੜੇ ਬੱਚੇ ਟੈਸਟ ਕਲੀਅਰ ਨਹੀਂ ਕਰ ਪਾਉਂਦੇ ਉਹ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ 'ਚ ਬੱਚੇ ਮੈਂਟਲੀ ਤੌਰ 'ਤੇ ਡਿਸਟਰਬ ਹੋ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਕੋਚਿੰਗ ਵਿੱਚ ਉਹ ਚੀਜ਼ ਪੂਰੀ ਨਹੀਂ ਕਰ ਸਕੇ ਔਰ ਉਹਨਾਂ ਦੀ ਪਲੱਸ ਵਨ ਅਤੇ ਪਲੱਸ ਟੂ ਦੀ ਪੜ੍ਹਾਈ ਵੀ ਛੁੱਟ ਜਾਂਦੀ ਸੀ ਇੱਕ ਤਰ੍ਹਾਂ, ਕਿਉਂਕਿ ਡੰਮੀ ਐਡਮਿਸ਼ਨ ਸੀ। ਸੋ ਅਸੀਂ ਇੱਥੇ ਤਕਰੀਬਨ ਸੱਤ ਏਕੜ ਵਿੱਚ ਸੱਠ ਹਜ਼ਾਰ ਸਕੁਅਰ ਫੁੱਟ 'ਚ ਬਣਿਆ ਇੱਕ ਕੰਪਲੈਕਸ ਆ, ਜਿੱਥੇ ਅਸੀਂ ਇਹ ਸਾਰੀਆਂ ਕੋਚਿੰਗ ਜਿਹੜੀਆਂ ਬੱਚੇ ਲੈਣਾ ਚਾਹੁੰਦੇ ਨੇ, ਜਿਸ ਵਿਸ਼ੇ ਦੇ ਸੰਬੰਧ ਲੈਣਾ, ਨਾਲ ਨਾਲ ਅਸੀਂ ਉਹਨਾਂ ਨੂੰ ਇੱਥੇ ਸਟੱਡੀ ਵੀ ਪ੍ਰੋਪਰ ਪਲੱਸ ਵਨ ਦੀ ਹੋਊਗੀ, ਪਲੱਸ ਟੂ ਦੀ ਹੋਊਗੀ, ਪ੍ਰੋਪਰ ਲੈਬਾਂ ਨੇ ਸਾਡੇ ਕੋਲੇ, ਬਹੁਤ ਵਧੀਆ ਲੈਬਾਂ ਨੇ, ਔਰ ਨਾਲ ਨਾਲ ਉਹ ਪੜ੍ਹਾਈ ਕਰਾ ਕੇ ਅਸੀਂ ਬੱਚਿਆਂ ਨੂੰ, ਤਾਂ ਜੋ ਜਿਹੜੇ ਬੱਚੇ ਨਹੀਂ ਵੀ ਕਲੀਅਰ ਕਰ ਪਾਉਂਦੇ ਉਹਨਾਂ ਨੂੰ ਘੱਟੋ ਘੱਟ ਦੁੱਖ ਨਾ ਹੋਵੇ ਕਿ ਉਹਨਾਂ ਨੇ ਆਪਣਾ ਪਲੱਸ ਵਨ ਅਤੇ ਪਲੱਸ ਟੂ ਦੀ ਜਿਹੜੀ ਵਧੀਆ ਸਕੂਲ ਵਾਲੀ ਪੜ੍ਹਾਈ ਸੀ ਉਹ ਛੱਡ ਦਿੱਤੀ ਹੈ। ਸੋ ਸਾਡੀ ਇੱਕ ਕੋਸ਼ਿਸ਼ ਕਿ ਸਾਡੇ ਪੰਜਾਬ ਦੇ ਬੱਚੇ ਵੱਧ ਤੋਂ ਵੱਧ ਜਿਹੜੇ ਉਹ ਜਿੰਨੇ ਵੀ ਅਫਸਰ ਕੈਟਾਗਰੀ ਦੇ ਕੋਰਸ ਨੇ ਉਹਨਾਂ ਵਿੱਚ ਵੱਧ ਤੋਂ ਵੱਧ ਭਾਗ ਲੈ ਸਕਣ।
ਡਾਕਟਰ ਸਾਹਿਬ, ਅਗਰ ਕੋਈ ਬੰਦਾ ਦੂਰ ਤੋਂ ਆਉਂਦਾ, ਬੱਸ ਤਰ੍ਹਾਂ ਬੱਸ ਰਾਹੀਂ ਆਉਂਦਾ ਜਾਂ ਕਿਸੇ ਆਪਣੇ ਵਹੀਕਲ ਰਾਹੀਂ ਆਉਂਦਾ, ਤੇ ਇਹਦੀ ਲੋਕੇਸ਼ਨ ਕੀ ਹੈ ਕਾਲਜ ਦੀ?
ਬਿਲਕੁਲ ਜੀ, ਕੋਟਕਪੂਰਾ ਬਹੁਤ ਮਸ਼ਹੂਰ ਸਿਟੀ ਹੈਗਾ ਹੈਗਾ ਸ਼ਹਿਰ ਹੈਗਾ ਹੈਗਾ ਫਰੀਦਕੋਟ ਦਾ। ਇੱਥੇ ਇੱਕ ਢਿਲਵਾਂ, ਇੱਥੇ ਗੁਰਦੁਆਰਾ ਸਾਹਿਬ ਬਹੁਤ ਮਸ਼ਹੂਰ ਆ। ਕੋਟਕਪੂਰੇ ਦੇ ਨਾਲ ਹੀ ਬਠਿੰਡਾ ਰੋਡ ਦੇ ਉੱਪਰ ਢਿਲਵਾਂ ਪਿੰਡ ਪੈਂਦਾ ਹੈ। ਅੱਜ ਇਹ ਜਿਹੜਾ ਸਾਡਾ ਕਾਲਜ ਦਾ ਏਰੀਆ ਇਹ ਬਿਲਕੁਲ ਸਿਟੀ ਦੇ ਵਿੱਚ ਆ ਗਿਆ। ਇੱਥੇ ਬਹੁਤ ਵੱਡੀ ਇੱਕ ਕਲੋਨੀ ਡਿਵੈਲਪ ਹੋਣ ਜਾ ਰਹੀ ਆ। ਬਿਲਕੁਲ ਬਠਿੰਡਾ ਰੋਡ 'ਤੇ ਜਦੋਂ ਅਸੀਂ ਬਾਹਰ ਨਿਕਲਦੇ ਹਾਂ ਤਾਂ ਢਿਲਵਾਂ ਪਿੰਡ ਤੋਂ ਪਹਿਲਾਂ ਹੀ ਸਾਡਾ ਜਿਹੜਾ ਗੁਰੂਕੁਲ ਕਾਲਜ ਇੱਥੇ ਆ ਜਾਂਦਾ, ਕੋਈ ਬਹੁਤੀ ਦੂਰ ਨਹੀਂ ਹੈ, ਬਹੁਤ ਵਧੀਆ ਲੋਕੇਸ਼ਨ 'ਤੇ ਹੈ।
ਇਹ ਜਿਹੜੇ ਬੱਚਿਆਂ ਨੂੰ ਇੱਥੇ ਪਹੁੰਚਣ ਦੀ ਫੈਸਿਲਿਟੀ ਕਾਲਜ ਵੱਲੋਂ ਕਿਸ ਤਰ੍ਹਾਂ ਦਿੱਤੀ ਜਾ ਰਹੀ ਹੈ?
ਬਿਲਕੁਲ ਜੀ, ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਘੱਟੋ ਘੱਟ ਪੱਚੀ ਜਾਂ ਤੀਹ ਕਿਲੋਮੀਟਰ ਦੇ ਏਰੀਏ ਜਿੰਨੀ ਵੀ ਟਰਾਂਸਪੋਰਟ ਹੋਊਗੀ ਉਹ ਸਾਰੀ ਅਸੀਂ ਬੱਚਿਆਂ ਨੂੰ ਉਪਲਬਧ ਕਰਾਵਾਂਗੇ, ਤਾਂ ਜੋ ਬੱਚੇ ਪੱਚੀ ਤੀਹ ਕਿਲੋਮੀਟਰ ਬੱਸਾਂ 'ਤੇ ਆ ਸਕਣ। ਜਿਹੜੇ ਕਿ ਦੂਰ ਡਿਸਟ੍ਰਿਕਟ ਵਿੱਚੋਂ ਜਾਂ ਹੋਰ ਸ਼ਹਿਰਾਂ 'ਚੋਂ ਆਉਣਗੇ ਜਾਂ ਹੋਰ ਸਟੇਟਾਂ 'ਚੋਂ ਆਉਣਗੇ, ਉਹਨਾਂ ਨੂੰ ਨੈਚੁਰਲੀ ਹੋਸਟਲ 'ਚ ਰਹਿਣਾ ਪਏਗਾ ਔਰ ਹੋਸਟਲ ਦਾ ਸਾਡਾ ਬਹੁਤ ਵਧੀਆ ਪ੍ਰਬੰਧ ਹੈ ਜੀ।
ਜਿਹੜਾ ਹੋਸਟਲ ਦਾ ਪ੍ਰਬੰਧ ਹੈ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਉਹ ਕਾਲਜ ਦੇ ਵਿੱਚ ਹੈ ਜਾਂ ਸਿਟੀ ਦੇ ਵਿੱਚ ਹੈ ਜਾਂ ਕਿਸ ਤਰ੍ਹਾਂ ਕਿੱਥੇ ਹੈ ਤੇ ਕਿਸ?
ਬਿਲਕੁਲ ਜੀ, ਜਿਵੇਂ ਮੈਂ ਦੱਸਿਆ ਕਿ ਸਾਡਾ ਜਿਹੜਾ ਇਹ ਕਾਲਜ ਆ ਇਹ ਸੱਤ ਏਕੜ ਦੇ ਵਿੱਚ ਬਣਿਆ ਹੈ। ਇੱਕ ਯੂਨੀਵਰਸਿਟੀ ਟਾਈਪ ਕਾਲਜ ਬਣਿਆ, ਜਿਹਦੇ ਵਿੱਚ ਹੋਸਟਲ ਵੀ ਹੈ, ਬੱਚਿਆਂ ਦੇ ਸੈਰ ਕਰਨ ਨੂੰ ਜਗ੍ਹਾ ਵੀ ਹੈ, ਬੱਚਿਆਂ ਦੇ ਕਲਾਸਰੂਮ ਵੀ ਹੈ ਔਰ ਨਾਲ ਨਾਲ ਪਾਰਕ ਵੀ ਹੈ ਜਿੱਥੇ ਬੱਚੇ ਘੁੰਮ ਫਿਰ ਸਕਦੇ ਆ। ਸੋ ਹਰ ਇੱਕ ਸੁਵਿਧਾ ਅਸੀਂ ਬੱਚਿਆਂ ਨੂੰ ਇੱਥੇ ਹੀ ਪ੍ਰੋਵਾਈਡ ਇੱਕੋ ਹੀ ਕੈਂਪਸ ਵਿੱਚ ਕਰਾਵਾਂਗੇ।
ਬੱਚਿਆਂ ਦੀ ਸਿਕਿਉਰਿਟੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਆ?
ਬਿਲਕੁਲ ਜੀ, ਸਾਡੇ ਕੋਲ ਪ੍ਰੋਪਰ ਸਿਕਿਉਰਿਟੀ ਦੇ ਚਾਰ ਚੁਫੇਰੇ ਚਾਰ ਦੀਵਾਰੀ ਆ, ਬਹੁਤ ਵਧੀਆ ਸਾਡੇ ਸਿਕਿਉਰਿਟੀ ਮੈਨ ਰੱਖੇ ਹੋਏ ਆ ਔਰ ਰਾਤ ਨੂੰ ਲਾਈਟ ਦਾ ਪ੍ਰਬੰਧ ਕੀਤਾ ਗਿਆ, ਅਲੱਗ ਅਲੱਗ ਕੈਮਰੇ ਲਗਾਏ ਹੋਏ ਆ। ਇੱਥੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਬੱਚਿਆਂ ਨੂੰ।
Thank you. College Baba Farid Gurukul group of colleges ਵਿੱਚ ਉਪਰੋਕਤ ਵਿਸ਼ਿਆਂ ਨਾਲ ਸੰਬੰਧਿਤ ਕੋਰਸਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਅੱਜ ਕਾਲਜ ਵਿੱਚ ਬੱਚਿਆਂ ਪਾਸੋਂ ਸਕਾਲਰਸ਼ਿਪ ਪੇਪਰ ਵੀ ਲਿਆ ਗਿਆ, ਜਿਸ ਵਿੱਚ ਚੰਗੇ ਨੰਬਰ ਲੈਣ ਵਾਲੇ ਬੱਚਿਆਂ ਦੀਆਂ ਫੀਸਾਂ ਵਿੱਚ ਵਿਸ਼ੇਸ਼ ਛੋਟ ਦਿੱਤੀ ਜਾਵੇਗੀ। ਸਕਾਲਰਸ਼ਿਪ ਟੈਸਟ ਦੌਰਾਨ ਬਹੁਗਿਣਤੀ ਬੱਚਿਆਂ ਨੇ ਸ਼ਿਰਕਤ ਕੀਤੀ। ਬੱਚਿਆਂ ਦੇ ਮਾਪਿਆਂ ਨੇ ਕਾਲਜ ਵੱਲੋਂ ਕੀਤੇ ਗਏ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਕੀ ਨਾਂ ਜੀ?
ਮੇਰਾ ਨਾਮ ਜੰਗੀਰ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਤੁਹਾਡੇ ਚੈਨਲ ਦਾ ਬਹੁਤ ਸਵਾਗਤ ਕਰਦੇ ਹਾਂ ਜੀ ਇੱਥੇ, ਜਿਹੜਾ ਤੁਸੀਂ ਅੱਜ ਇਸ ਜਿਹੜੇ ਮਹਾਨ ਕਾਰਜ ਨੂੰ ਦਿਖਾ ਰਹੇ ਹੋ।
ਇਹ ਕੀ ਮਹਿਸੂਸ ਕਰਦੇ ਹੋ, ਕਿਸ ਤਰ੍ਹਾਂ ਤੁਸੀਂ ਇੱਥੇ ਬੱਚੇ ਲੈ ਕੇ ਆਏ ਹੋ ਜਾਂ ਕੀ ਕੀ ਉਮੀਦ ਨਾਲ ਆਏ ਹੋ?
ਹਾਂਜੀ, ਮੈਂ ਪਿੰਡ ਰੋੜੀ ਕਪੂਰੇ ਤੋਂ ਮੇਰੇ ਪਿੰਡ ਦੀਆਂ ਦੋ ਬੱਚੀਆਂ ਲੈ ਕੇ ਆਇਆ ਜੀ। ਜਿੱਥੋਂ ਤੱਕ ਮੈਨੂੰ ਇਹਨਾਂ ਦੀ ਇੰਟਰਵਿਊ ਦੇ ਵਿੱਚ, ਮਤਲਬ ਜਿਹੜਾ ਡਾਇਰੈਕਟਰ ਸਾਹਿਬ ਨੇ ਦੱਸਿਆ, ਉਹਦੇ ਤੋਂ ਸਾਬਤ ਹੁੰਦਾ ਕਿ ਅਸੀਂ ਬਹੁਤ ਸਸਤੇ ਢੰਗ ਦੇ ਨਾਲ ਬੱਚਿਆਂ ਨੂੰ ਵਧੀਆ ਪੜ੍ਹਾਈ ਦਾ ਬੇਸ ਦੇ ਸਕਦੇ।
ਬੱਚੇ ਲੈ ਕੇ ਆਏ ਹੋ ਤੁਸੀਂ?
ਹਾਂਜੀ।
ਅੱਛਾ। ਹਾਂਜੀ ਸਰ, ਕੀ ਨਾਂ ਜੀ?
ਕੁਲਵਿੰਦਰ ਸਿੰਘ ਹੈ ਜੀ।
ਅ, ਕੀ ਮਹਿਸੂਸ ਕਰ ਰਹੇ ਹੋ ਅੱਜ ਤੁਸੀਂ ਇਸ ਕਾਲਜ ਦੇ ਵਿੱਚ ਆਏ ਹੋ, ਨਵੇਂ ਕੋਰਸ ਸ਼ੁਰੂ ਹੋਏ ਆ ਜਿਹੜੇ ਆਪਣੀ ਪਹੁੰਚ ਤੋਂ ਬਹੁਤ ਦੂਰ ਸੀ?
ਹਾਂਜੀ, ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ।
ਅ, ਬੱਚੇ ਲੈ ਕੇ ਆਏ ਹੋ?
ਹਾਂ, ਬੱਚੇ ਲੈ ਕੇ ਆਏ ਜੀ, ਪੰਜ ਛੇ ਬੱਚੇ ਲੈ ਕੇ ਆਏ।
ਅ, ਕੀ ਮਹਿਸੂਸ ਕਰਦੇ ਹੋ, ਕਿਸ ਤਰ੍ਹਾਂ ਤੁਹਾਨੂੰ ਅ, ਪਤਾ ਲੱਗਿਆ ਇਹਦਾ ਜਾਂ ਕਿਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਐਡਮਿਸ਼ਨਾਂ ਦਵਾਉਣੀਆਂ?
ਹਾਂਜੀ, ਸਾਨੂੰ ਤਾਂ ਜਿੰਨਾ ਕੁ ਗਿਆਨ ਆ ਜੀ, ਅਸੀਂ ਪੜ੍ਹੇ ਤਾਂ ਬਹੁਤਾ ਹੈ ਨਹੀਂ, ਪਰ ਗੱਲਾਂ ਸੁਣ ਕੇ ਸਾਨੂੰ ਲੱਗਿਆ ਵੀ ਬਹੁਤ ਵਧੀਆ ਕੋਰਸ ਹੋਣਗੇ, ਨਾਲ ਪੜ੍ਹਾਈ ਵੀ ਹੋਊ।
ਜੀ। ਕਾਲਜ ਦੇ ਚੇਅਰਮੈਨ ਡਾ ਮਨਜੀਤ ਸਿੰਘ ਢਿੱਲੋਂ ਨੇ ਇਲਾਕਾ ਨਿਵਾਸੀਆਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ
ਲੈ ਕੇ ਤੁਸੀਂ ਆਪਣਾ ਭਵਿੱਖ ਸੁਧਾਰ ਸਕਦੇ ਹੋ। ਹਰ ਮਾਂ-ਬਾਪ ਦਾ ਸੁਪਨਾ ਔਰ ਹਰ ਬੱਚੀ ਦਾ ਸੁਪਨਾ ਮੈਂ ਕੁਝ ਬਣਾਂ। ਸੋ ਇਸ ਲਈ ਅਸੀਂ ਇਹ ਜਿਹੜੀ ਅੱਜ ਅਸੀਂ ਮਾਤਾ ਗੁਜਰੀ ਸਕਾਲਰਸ਼ਿਪ ਸ਼ੁਰੂ ਕੀਤੀ ਸੀ, ਸਾਡੇ ਬੱਚੇ ਜਾਂ ਸਾਡੀਆਂ ਬੱਚੀਆਂ ਜਿਹੜੀਆਂ ਵੱਧ ਨੰਬਰ ਲੈ ਕੇ ਵਧੀਆ ਮਾਰਕਸ ਲੈ ਕੇ ਆਉਣਗੇ ਤਾਂ ਜੋ ਉਹਨਾਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦੇ ਸਕੀਏ, ਕਿਉਂਕਿ ਆਪਣੇ ਧਰਮ ਗ੍ਰੰਥਾਂ 'ਚ ਲਿਖਿਆ ਹੋਇਆ ਦਸਵੰਧ ਕੱਢਣਾ ਜ਼ਰੂਰੀ ਹੈ ਔਰ ਮੇਰੀ ਤਾਂ ਸ਼ੁਰੂ ਤੋਂ ਰਹੀ ਹੈ, ਉਸ ਕਰਕੇ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ। ਪਹਿਲਾਂ ਇੱਕ ਕਾਲਜ ਸੀ, ਅੱਜ ਫਿਰ ਕਾਲਜ ਵਾਲੇ ਬਣ ਗਏ ਆ। ਸੋ ਦਸਵੰਧ ਹਰ ਇਨਸਾਨ ਕੱਢਦਾ, ਤੁਸੀਂ ਵੀ ਕੱਢਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਜੇ ਸੌ ਬੱਚਾ ਆਉਂਦਾ ਤੇ ਦਸ ਬੱਚੇ ਫ੍ਰੀ ਪੜ੍ਹਨ, ਪਰ ਉਹ ਬੱਚੇ ਫ੍ਰੀ ਕਿਵੇਂ ਪੜ੍ਹਨਗੇ? ਉਹਨਾਂ ਲਈ ਜ਼ਰੂਰੀ ਹੈ ਕਿ ਜਿਹੜੇ ਇੰਟੈਲੀਜੈਂਟ ਬੱਚੇ ਆ ਉਹ ਅੱਗੇ ਆਉਣ। ਉਸ ਲਈ ਅਸੀਂ ਮਾਤਾ ਗੁਜਰੀ ਸਕਾਲਰਸ਼ਿਪ ਟੈਸਟ ਰੱਖਿਆ। ਮੈਨੂੰ ਉਮੀਦ ਆ ਮੈਂ ਸਾਰੇ ਬੱਚਿਆਂ ਨੂੰ ਜਿੱਥੇ ਵਧਾਈ ਦਿੰਦਾ ਉੱਥੇ ਬੈਸਟ ਆਫ ਵਿਸ਼ਿਜ਼ ਵੀ ਦੇ ਰਿਹਾ, ਤੁਹਾਡੇ ਚੋਂ ਵੱਧ ਤੋਂ ਵੱਧ ਬੱਚੇ ਇਸ ਸਕਾਲਰਸ਼ਿਪ ਨੂੰ ਹਾਸਲ ਕਰ ਸਕਣ। ਇਹ ਨਹੀਂ ਇਹਦੀਆਂ ਕਲਾਸਾਂ ਇੱਕ ਅਪ੍ਰੈਲ ਤੋਂ ਸ਼ੁਰੂ ਹੋਣੀਆਂ, ਪਰ ਅਸੀਂ ਹੁਣ ਗਿਆਰਾਂ ਜਨਵਰੀ ਨੂੰ ਫਿਰ ਟੈਸਟ ਰੱਖਿਆ। ਜੇਕਰ ਤੁਹਾਡੇ ਚੋਂ ਕੋਈ ਬੱਚਾ ਨਹੀਂ ਆਉਂਦਾ ਉਸ ਰੇਂਜ 'ਚ ਦੁਬਾਰਾ ਟੈਸਟ ਦੇ ਸਕਦਾ, ਨਹੀਂ ਫਿਰ ਵੀ ਆਉਂਦਾ ਉਸ ਤੋਂ ਬਾਅਦ ਵੀ ਦੁਬਾਰਾ ਟੈਸਟ ਦੇ ਸਕਦਾ। ਔਰ ਜੇਕਰ ਕੋਈ ਬੱਚੇ ਇਹ ਸੋਚਦੇ ਕਿ ਨਹੀਂ, ਮੇਰੇ ਨਾਲ ਮੇਰੀਆਂ ਦੋ ਫਰੈਂਡ ਨੇ, ਅਸੀਂ ਉਹ ਵੀ ਇਸ ਲਾਈਨ 'ਚ ਆ ਜਾਣ, ਅਸੀਂ ਰਲ ਕੇ ਆਹ ਕੋਰਸ ਕਰਾਂਗੀਆਂ, ਤਾਂ ਉਹਨਾਂ ਨੂੰ ਵੀ ਲਿਆ ਸਕਦੇ ਆ, ਉਹਨਾਂ ਨੂੰ ਇੱਕ ਹੌਸਲਾ ਮਿਲਦਾ। ਸੋ ਅਸੀਂ ਗਿਆਰਾਂ ਜਨਵਰੀ ਨੂੰ ਇਹ ਸਾਰੇ ਲੱਕੀ ਡਰਾ ਕੱਢਾਂ, ਕਿਉਂਕਿ ਅੱਜ ਬੱਚੇ ਜਿੱਦਾਂ ਸਾਡਾ ਟਾਰਗੇਟ ਸੀ ਉਦੋਂ ਬੱਚੇ ਥੋੜ੍ਹੇ ਜਿਹੇ ਘੱਟ ਆ। ਗਿਆਰਾਂ ਜਨਵਰੀ ਨੂੰ ਸਾਡੇ ਕੋਲ ਤਿੰਨ ਜਾਂ ਚਾਰ ਸੌ ਬੱਚਾ ਹੋਏਗਾ, ਉਹਦੇ ਵਿੱਚ ਅਸੀਂ ਬਹੁਤ ਸਾਰੇ ਡਰਾ ਕੱਢਾਂਗੇ ਤਾਂ ਜੋ ਇੱਕ ਹੌਸਲਾ ਜਸਟ ਮਿਲਦਾ, ਉਹਦਾ ਇੱਕੋ ਹੀ ਮੋਟਿਵ ਆ, ਹੌਸਲਾ ਮਿਲੇ ਔਰ ਬੱਚੇ ਹੋਰ ਵੀ ਪ੍ਰੇਰਿਤ ਹੋਣ ਔਰ ਕਿਸੇ ਨਾ ਕਿਸੇ ਧੀ ਨੂੰ ਇਹ ਸਕੂਟੀ ਮਿਲੇ, ਕਿਸੇ ਧੀ ਨੂੰ ਮੋਬਾਇਲ ਮਿਲੇ, ਕਿਸੇ ਧੀ ਨੂੰ ਟੈਬ ਮਿਲੇ, ਤਾਂ ਜੋ ਉਹਨਾਂ ਜ਼ਰੀਏ ਉਹ ਆਪਣੀ ਪੜ੍ਹਾਈ ਵਿੱਚ ਹੋਰ ਵਧੀਆ ਪਰਫੋਰਮੈਂਸ ਕਰ ਸਕਣ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਹੋਇਆ ਸਾਡੇ ਵਿਨੋਦ ਮਾਮਾ ਜੀ, ਡਾਇਰੈਕਟਰ ਵਿਜ਼ਡਮ ਕੋਟਾ ਕਲਾਸਿਸ ਨੇ, ਮੈਂ ਉਹਨਾਂ ਨੂੰ ਬੇਨਤੀ ਕਰਕੇ ਪੰਜ ਸੱਤ ਮਿੰਟ 'ਚ ਉਹ ਵੀ ਤੁਹਾਨੂੰ ਇਸ ਸੰਬੰਧੀ ਆਪਣੇ ਵਿਚਾਰ ਰੱਖਣ। ਬਹੁਤ ਬਹੁਤ ਧੰਨਵਾਦ ਜੀ, thank you.
Thank you Dhillon ਸਾਹਿਬ। ਸਭ ਤੋਂ ਪਹਿਲਾਂ ਤਾਂ ਆਏ ਬੱਚਿਆਂ ਤੇ ਮਾਪਿਆਂ ਨੂੰ ਮੇਰਾ ਬਹੁਤ ਬਹੁਤ ਇੱਕ ਤਹਿ ਦਿਲੋਂ welcome ਹੈ ਕਿ ਤੁਸੀਂ ਇੱਕ ਕੋਸ਼ਿਸ਼ ਕੀਤੀ ਹੈ ਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਬੇਟਾ ਕੋਸ਼ਿਸ਼ ਕਰਨੀ, ਤੇ ਇਸ ਕੋਸ਼ਿਸ਼ ਦੇ ਪਿੱਛੇ, ਕਿਉਂਕਿ ਜਦੋਂ ਮੈਂ ਉਪਰਾਲਾ ਕੀਤਾ ਇਹ ਵੀ ਕੋਸ਼ਿਸ਼ ਸੀ। ਕੋਸ਼ਿਸ਼ ਕਿਸ ਚੀਜ਼ ਦੀ? ਕਿ ਦੋ ਤਰ੍ਹਾਂ ਦਾ ਭਾਰਤ ਬਣ ਰਿਹਾ ਹੈ। ਇੱਕ ਉਹ ਭਾਰਤ ਜਿਹੜਾ ਕਰੋੜਾਂ ਰੁਪਏ ਦੀ ਗੱਡੀ ਚੱਲਦਾ, ਇੱਕ ਉਹ ਭਾਰਤ ਜਿਹੜਾ ਸਿਰਫ ਸੋਚਦਾ ਹੈ ਕਿ ਯਾਰ ਮੇਰੇ ਕੋਲ ਵੀ ਇਹ ਹੁੰਦਾ ਜੀ, ਤੇ ਉਹ ਛੋਟੀ ਛੋਟੀ ਚੀਜ਼ਾਂ ਲਈ ਸੰਘਰਸ਼ੀਲ ਹੈ। ਤੇ ਇਸ ਤੋਂ ਇਲਾਵਾ ਜਿਹੜੇ ਵੱਡੇ ਸ਼ਹਿਰ ਹੈ ਤੇ ਜਿਹੜਾ ਪੇਂਡੂ ਖੇਤਰ ਹੈ, ਇਹਦਾ ਪਾੜਾ ਵੀ ਦਿਨ ਰਾਤ ਵੱਧ ਰਿਹਾ। ਤੁਸੀਂ ਕਦੇ ਉਰ ਤੋਂ, ਹਾਲਾਂਕਿ ਕੋਟਕਪੂਰਾ ਇੱਕ ਸ਼ਹਿਰ ਹੈ ਆਪਣੇ ਆਪ 'ਚ, ਪਰ ਜੇ ਤੁਸੀਂ ਕਿਤੇ ਤੋਂ ਬੈਂਗਲੌਰ, ਗੁੜਗਾਵਾਂ ਜਾਓ, ਤੁਹਾਨੂੰ ਲੱਗੂਗਾ ਇਹ ਤਾਂ ਵੀ ਇਹ ਵੀ ਇੰਡੀਆ ਹੀ ਹੈ ਕਿਤੇ। ਹੁਣ ਜਿਹੜੇ ਪਾੜੇ ਘਟਣਗੇ ਕਿਵੇਂ? ਇਹ ਪਾੜੇ ਤਾਂ ਘਟਣਗੇ ਜੇਕਰ ਪਿੰਡਾਂ ਵਾਲੇ ਬੱਚਿਆਂ ਨੂੰ, ਗਰੀਬ ਤੇ ਮੱਧ ਵਰਗੀ ਪਰਿਵਾਰਾਂ ਨੂੰ ਵੀ ਉਹ ਅਵਸਰ ਮਿਲਣ ਜਿਹੜੇ ਕਿ ਵੀ ਇੱਕ ਪੈਸੇ ਵਾਲੇ ਵਿਅਕਤੀ ਨੂੰ ਮਿਲ ਸਕਦੇ ਨੇ। ਕਿਉਂਕਿ ਜਦੋਂ ਮੈਂ ਪ੍ਰਿੰਸੀਪਲਸ਼ਿਪ ਦੌਰਾਨ ਰਿਸਰਚ ਕੀਤੀ ਫਾਈਵ ਡੀ ਵਾਲੀ, ਤਾਂ ਬਹੁਤ ਸਾਰੇ ਲੋਕਾਂ ਨੂੰ ਮਿਲਿਆ, ਤਾਂ ਮੈਂ ਦੇਖਿਆ ਕਿ ਬਈ ਗੌਰਮੈਂਟ ਨੇ ਕੀ ਕੀਤਾ, ਆਪਣੀ ਜਾਨ ਤੋਂ ਚੰਗਾ ਹੀ ਸਟੈਪ ਸੀ ਕਿ ਪਹਿਲਾਂ ਇੱਕ ਆਮ ਤੌਰ ਤੇ ਲੋਕਾਂ ਦੇ ਮਨ 'ਚ ਹੁੰਦਾ ਸੀ ਕਿ ਬਈ ਸਿਫਾਰਸ਼ ਚੱਲਦੀ ਹੈ, ਪੈਸਾ ਵੱਧ ਆ ਗਿਆ, ਐਂਟਰ ਆਪਣਾ ਐਡਮਿਸ਼ਨ ਹੋ ਗਈ।
ਤਾਂ ਫਾਇਦਾ ਕੌਣ ਚੁੱਕ ਰਿਹਾ ਸੀ? ਜਿਹਦੇ ਜੇਬ 'ਚ ਪੈਸਾ ਸੀ। ਗੌਰਮੈਂਟ ਨੇ ਐਂਟਰੈਂਸ ਟੈਸਟ ਲਾਤੇ, ਐਂਟਰੈਂਸ ਟੈਸਟ ਹੋਣ ਲੱਗ ਗਏ। ਹੁਣ ਜਿਹੜੀ ਸਾਡੀ ਪੜ੍ਹਾਈ ਹੈਗੀ ਹੈ ਸਕੂਲ ਦੀ ਤੇ ਕਾਲਜ ਦੀ, ਉਹ ਵੱਖਰੀ ਹੈ, ਐਂਟਰੈਂਸ ਟੈਸਟ ਦੀ ਤਿਆਰੀ ਬਿਲਕੁਲ ਵੱਖਰੀ ਹੈ। ਹੁਣ ਜੇ ਐਂਟਰੈਂਸ ਟੈਸਟ ਦੀ ਤਿਆਰੀ ਕਰਨੀ ਹੈ ਤਾਂ ਤੁਸੀਂ ਵਿਸ਼ੇਸ਼ ਤਰੀਕੇ ਨਾਲ ਪੜ੍ਹਨਾ ਪੈਣਾ। ਹੁਣ ਉਹ ਵਿਸ਼ੇਸ਼ ਤਰੀਕੇ ਨਾਲ ਪੜ੍ਹਾਉਣ ਲਈ ਫੇਰ ਵੱਡੀ ਵੱਡੀ ਕੰਪਨੀਆਂ ਦੁਆਰਾ ਜਾਂ ਛੋਟੇ ਵੱਡੇ ਉਪਰਾਲੇ ਕਰੇ ਗਏ ਵੱਡੇ ਵੱਡੇ ਸ਼ਹਿਰਾਂ 'ਚ, ਉਹਨਾਂ ਨੇ ਲੱਖਾਂ ਰੁਪਈਏ ਲੈਣੇ ਸਟਾਰਟ ਕਰਤੇ। ਹੁਣ ਅਗੇਨ ਉਹੀ ਗੱਲ ਆ ਗਈ, ਹੁਣ ਤਿਆਰੀ ਕੌਣ ਕਰੂ? ਜਿਹਦੀ ਜੇਬ 'ਚ ਪੈਸਾ ਹੈ। ਹੁਣ ਇਸ ਚੀਜ਼ ਨੂੰ ਮੈਂ ਸੋਚਿਆ ਤੇ ਆਖਿਆ ਕਿ ਵੀ ਨਹੀਂ, ਕਿ ਸਾਨੂੰ ਕੁਝ ਅਲੱਗ ਤੋਂ ਸੋਚਣਾ ਪਊਗਾ। ਤਾਂ ਇੱਕ ਉਪਰਾਲਾ ਕੀਤਾ, ਬਹੁਤ ਸਾਰੇ ਜਿਹੜੇ ਸਮਾਜ ਸੇਵੀ ਵਿਅਕਤੀ ਸੀਗੇ ਉਹਨਾਂ ਨਾਲ ਮੈਂ ਮਿਲਿਆ, ਉਹਨਾਂ ਨੂੰ ਰਿਕੁਐਸਟ ਕੀਤੀ ਤੇ ਆਪਣੇ ਵਿਚਾਰ ਉਹਨਾਂ ਦੱਸੇ। ਉਹਨਾਂ ਜਿਵੇਂ ਢਿੱਲੋਂ ਸਾਹਿਬ ਨਾਲ ਮੈਂ ਮਿਲਿਆ ਜਦੋਂ, ਤਾਂ ਉਹਨਾਂ ਨੇ ਕਿਹਾ ਕਿ ਵਿਨੋਦ ਜੀ, ਤੁਸੀਂ ਬਹੁਤ ਵਧੀਆ ਸੋਚ ਰਹੇ ਹੋ, ਆਪਾਂ ਆਓ ਮਿਲ ਕੇ ਕੁਝ ਕਰਦੇ ਹਾਂ। ਤੇ ਅਸੀਂ ਹੋਰ ਵੀ ਦਾਨੀ ਸੱਜਣਾਂ ਨੂੰ ਆਪਣੇ ਨਾਲ ਲਿਆ।
ਇਸ ਸਕਾਲਰਸ਼ਿਪ ਟੈਸਟ ਲਈ ਜੋ ਵੀ ਕੈਂਡੀਡੇਟ ਅੱਜ ਸਾਡੇ ਕੋਲ ਆਏ ਹੈ, ਤੇ ਮੈਂ ਆਪਣੀ ਸੰਸਥਾ ਵੱਲੋਂ ਉਹਨਾਂ ਦਾ welcome ਕਰਦਾ ਹਾਂ ਤੇ ਧੰਨਵਾਦ ਵੀ ਕਰਦਾ ਹਾਂ। ਉਹਨਾਂ ਨਾਲ ਜਿਹੜੇ ਪੇਰੈਂਟਸ ਆਏ ਨੇ ਜਾਂ ਉਹਨਾਂ ਦੇ ਟੀਚਰਸ ਆਏ ਨੇ, ਉਹਨਾਂ ਦਾ ਵੀ ਮੈਂ ਇੱਥੇ welcome ਕਰਦਾ ਔਰ ਉਹਨਾਂ ਦਾ ਬਹੁਤ ਹੀ ਰਿਗਾਰਡ ਕਰਦੇ ਹੋਏ ਉਹਨਾਂ ਦਾ thanks ਵੀ ਕਰਦਾ। ਦੇਖੋ, ਮੇਰੇ ਤੋਂ ਪਹਿਲਾਂ ਢਿੱਲੋਂ ਸਾਹਿਬ ਤੇ ਵਰਮਾ ਜੀ ਨੇ ਤੁਹਾਨੂੰ ਬਹੁਤ ਡਿਟੇਲ ਦਿੱਤੀ ਹੈ, ਪਰ ਇੱਕ ਗੱਲ ਜਿਹੜੀ ਬਾਰ-ਬਾਰ ਇਹ ਕਹਿ ਰਹੇ ਹੈ ਕਿ ਤੁਸੀਂ ਕੀ ਜੱਜ ਲੱਗੇ ਹੋ, ਤੁਸੀਂ ਕੀ ਡੀਸੀ ਲੱਗੇ ਹੋ, ਤੁਸੀਂ ਡਾਕਟਰ ਲੱਗੇ ਹੋ, ਇਹ ਗੱਲ ਅਸਲੀਅਤ ਹੈ ਕਿ ਇਹ ਚੀਜ਼ਾਂ ਹਾਲੇ ਵੀ ਸਾਡੀ ਪਹੁੰਚ ਤੋਂ ਦੂਰ ਹੈ। ਦੂਰ ਕਿਉਂ ਹੈ? ਬਾਰ-ਬਾਰ ਜ਼ਿਕਰ ਹੋ ਰਿਹਾ, ਉਹੀ ਗੱਲ ਮੈਂ ਦੁਹਰਾ ਦਿਆਂ ਕਿ ਜਿਨ੍ਹਾਂ ਕੋਲ ਤੋਂ ਪੈਸਾ, ਉਹਨਾਂ ਨੇ ਆਪਣੇ ਬੱਚੇ ਵਿਦੇਸ਼ ਵੀ ਭੇਜਤੇ, ਭਾਵੇਂ ਉੱਥੇ ਰੁਲ ਹੀ ਰਹੇ ਹੈ ਪੈਂਤੀ ਲੱਖ ਲਾ ਕੇ, ਚਾਲੀ ਲੱਖ ਲਾ ਕੇ। ਜਿਨ੍ਹਾਂ ਕੋਲ ਪੈਸੇ ਸੀ, ਉਹਨਾਂ ਨੇ ਆਪਣੇ ਬੱਚੇ ਕੋਟਾ ਵੀ ਭੇਜਤੇ, ਦਿੱਲੀ ਵੀ ਭੇਜਤੇ ਤੇ ਚੰਡੀਗੜ੍ਹ ਵੀ ਭੇਜਤੇ। ਹੈਲਿਕਸ ਹੋ ਗਿਆ ਜਾਂ ਉੱਥੇ ਐਲਨ ਹੋ ਗਿਆ, ਆਕਾਸ਼ ਇੰਸਟੀਚਿਊਟ ਹੋ ਗਿਆ, ਵੱਡੇ ਵੱਡੇ ਜਿਹੜੇ ਇੰਸਟੀਚਿਊਟ ਹੈ ਤੇ ਵੱਡੀਆਂ ਵੱਡੀਆਂ ਜਿਹੜੀ ਫੀਸਾਂ ਲੈ ਰਹੇ ਨੇ। ਪਰ ਇੱਥੇ ਜਿਹੜਾ ਮੰਤਵ ਹੈ, ਇਸ ਮੈਨੇਜਮੈਂਟ ਦਾ ਜਿਹੜਾ ਮੰਤਵ ਹੈ, ਜਿਹੜੀ ਸੰਸਥਾ ਦੇ ਵਿੱਚ ਤੁਸੀਂ ਬੈਠੇ ਹੋ, ਇਹਦੇ ਵਿੱਚ ਇਹੀ ਹੈ ਕਿ ਜਿਹੜੇ ਅਮੀਰ ਬੱਚੇ ਤੋਂ ਉੱਥੇ ਚਲੇ ਗਏ, ਜਿਹੜੇ ਬੱਚੇ ਇਹ ਫੀਸਾਂ ਪੇ ਨਹੀਂ ਕਰ ਸਕਦੇ, ਜਿਨ੍ਹਾਂ ਦੇ ਪੇਰੈਂਟ ਇਹ ਫੀਸਾਂ ਪੇ ਨਹੀਂ ਕਰ ਸਕਦੇ ਔਰ ਉਹ ਟੈਲੈਂਟਡ ਹੈ, ਉਹਨਾਂ ਦਾ ਕਿਆ ਕਸੂਰ ਹੈ? ਨਹੀਂ ਨਾ ਉਹਨਾਂ ਦਾ ਕੋਈ ਕਸੂਰ। ਸੋ ਉਹਨਾਂ ਲਈ ਅਪਰਚੂਨਿਟੀ ਹੈ ਕਿ ਘੱਟ ਖਰਚੇ ਤੇ, ਟੈਲੈਂਟ ਉਹਨਾਂ ਦੇ ਵਿੱਚ ਹੈ ਪਰ ਖਰਚੇ ਕਰਕੇ ਉਹ ਨਹੀਂ ਬਾਹਰ ਜਾ ਸਕਦੇ, ਉਹ ਤਿੰਨ ਲੱਖ, ਚਾਰ ਲੱਖ, ਪੰਜ ਲੱਖ ਖਰਚਾ ਨਹੀਂ ਕਰ ਸਕਦੇ ਇੱਥੇ।
ਕੋਟਕਪੁਰਾ ਤੋਂ P B zero four channel ਦੀ ਵਿਸ਼ੇਸ਼ ਰਿਪੋਰਟ।